ਪੁਲਿਸ ਕਮਿਸ਼ਨਰ ਸ੍ਰੀ ਸਵਪਨ ਸ਼ਰਮਾ ਦੀ ਅਗਵਾਈ ਦੇ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਕੈਨੇਡਾ ਦੇ ਜਾਅਲੀ ਵੀਜ਼ੇ ਲਗਾ ਕੇ ਵੱਖ-ਵੱਖ ਵਿਅਕਤੀਆਂ ਦੇ ਨਾਲ ਧੋਖਾਧੜੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਦੋ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਪਾਸੋਂ 26.7 ਲੱਖ ਰੁਪਏ ਦੀ ਨਕਦੀ ਸਮੇਤ ਪੰਜ ਪਾਸਪੋਰਟ ਵੀ ਬਰਾਮਦ ਕੀਤੇ ਨੇ।
ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜੀ। ਇੱਕ ਫੇਕ ਵੀਜ਼ਾ ਰੈਕੇਟ ਬਸਟ ਕੀਤਾ, ਜਿਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ 26,70,000 ਰੁਪਇਆ ਬਰਾਮਦ ਕੀਤਾ ਔਰ ਉਹਨਾਂ ਨੂੰ ਅਰੈਸਟ ਪਾ ਕੇ ਤੇ ਹੁਣ ਰਿਮਾਂਡ ਤੇ ਚੱਲ ਰਹੇ ਨੇ। ਹੁਣ ਕੋਰਟ ਪੇਸ਼ ਕਰਕੇ ਅਗਲੀ ਤਫਤੀਸ਼ ਅਮਲ ਚ ਲਿਆਂਦੀ ਜਾਊਗੀ।
ਕੌਣ ਵੀਜ਼ਾ ਕੰਪਨੀ ਦੀ ਨਾਮ?
ਕਾ ਸੀਗਾ ਜੀ ਬਲਾਚੌਰ ਦਾ ਮਨੀਸ਼ ਕੁਮਾਰ, ਇੱਕ ਸੰਤੋਸ਼ ਕੁਮਾਰ ਅਲੀਆਸ ਵਾਜਿਦ ਅਲੀ।
ਨਾਮ ਕੀ ਹੈ ਕੰਪਨੀ ਦਾ?
ਕੰਪਨੀ ਨਹੀਂ ਹੈਗੀ ਜੀ ਕੋਈ, ਇੰਡੀਵਿਜੂਅਲ ਹੈ। ਫੇਕ ਵੀਜ਼ਾ ਲਗਾਉਂਦੇ ਆ ਲੋਕਾਂ ਦੇ ਪਾਸਪੋਰਟ ਦੇ ਉੱਤੇ।
ਕੋਈ ਕੰਪਨੀ ਕੋਈ ਇਹਨਾਂ ਨੇ ਕੋਈ ਨਾਮ ਨਹੀਂ ਰੱਖਿਆ ਸੀ, ਕੋਈ ਬ੍ਰਾਂਡ ਨਹੀਂ ਰੱਖਿਆ ਸੀ? ਸਹੀ ਗੱਲ ਹੈ। ਕਿੰਨੇ ਜਣੇ ਟੋਟਲ ਤੁਸੀਂ ਕਿਹਾ ਗ੍ਰਿਫਤਾਰ ਕੀਤੇ?
ਹਾਂਜੀ, ਦੋ।
ਦੋ ਜਣੇ।
ਤਫਤੀਸ਼ ਚੱਲ ਰਹੀ ਹੈ ਅਜੇ।
ਤੇ ਜਿਹੜੇ ਆਪਣੇ ਬੰਦੇ ਕਿੰਨੇ ਦਿਨ ਦਾ ਰਿਮਾਂਡ ਤੇ?
ਅੱਜ ਖਤਮ ਹੋਣਾ, ਕੱਲ ਤੱਕ ਹੈ ਸਾਡੇ ਕੋਲ ਰਿਮਾਂਡ,
ਇਹ ਕੱਲ੍ਹ ਤੱਕ ਹੈ ਜੀ, 5 ਦਿਨ ਦਾ।
ਜਿਹੜੇ
ਕਿਉਂਕਿ ਇੱਕ ਜਿਹੜਾ ਲੜਕਾ ਹੈ ਉਹ ਯੂਪੀ ਦਾ ਹੈ ਨਾ ਜੀ, ਵਾਜਿਦ ਅਲੀ।
ਕੱਲ ਵੀ ਕੁਛ ਰੇਡ ਕੀਤੀ ਸੀ ਨਾ ਨਕੋਦਰ ਚੌਂਕ ਦੇ ਕੋਲ, ਉਹ ਵੀ ਇਸੇ ਦਾ ਪਾਰਟ?
ਉਹ ਹਾਂਜੀ, ਉਹ ਸਾਡੀ ਇਹ ਜਿਹੜੀ ਤਫਤੀਸ਼ ਅਜੇ ਚੱਲ ਰਹੀ ਹੈਗੀ ਹੈ ਜੀ, ਉਹਦੇ ਵਿੱਚ ਹਾਲੇ ਕਾਫੀ ਇਹਦੇ ਚ ਇਹ ਵੀ ਪਤਾ ਲੱਗਾ ਸੀ ਵੀ ਕੁਝ ਲੋਕ ਇੱਥੇ ਵੀ ਹੈਗੇ ਆ ਇਹੋ ਜਿਹੇ ਜਿਹੜੇ ਕਿ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ, ਤੋ ਵੀ ਆਰ ਵੈਰੀਫਾਈਂਗ that ਕਿ ਜਿੱਥੇ ਕੋਈ ਹੁੰਦਾ।
ਕੋਈ ਸ਼ਿਕਾਇਤ ਮਿਲੀ ਸੀ? ਕੋਈ ਸ਼ਿਕਾਇਤ ਆਈ ਸੀ ਜਾਂ ਫਿਰ ਉਦੋਂ ਸ਼ਿਕਾਇਤ ਆਈ ਸੀ ਇਹਨਾਂ ਦੀ ਤੁਹਾਨੂੰ?
ਹਾਂਜੀ, ਇਨਵੈਸਟੀਗੇਸ਼ਨ ਦਾ ਹਿੱਸਾ ਸੀਗਾ ਜੀ, ਇਨਵੈਸਟੀਗੇਸ਼ਨ ਹੀ ਚੱਲ ਰਹੀ ਸੀਗੀ, ਉਹ ਇਨਵੈਸਟੀਗੇਸ਼ਨ ਕਰ ਰਹੇ।
ਨਹੀਂ, ਜਿਹੜੀ ਜਲੰਧਰ ਦੇ ਵਿੱਚ ਜਿਹੜੀ ਰੇਡ ਕੀਤੀ ਆ, ਉਹ ਕਿਹੜੀ ਕੰਪਨੀ ਨੇ ਕੀਤੀ?
ਜਲੰਧਰ ਦੀ ਕਿਹੜੀ ਕੰਪਨੀ ਸੀ? Visa point.
Visa point.
ਹਾਂਜੀ।
ਤੇ ਜਿਹੜੇ ਇਹ ਦੋ ਬੰਦੇ ਫੜੇ ਕਿੱਥੋਂ?
ਉੱਥੋਂ ਵੀ ਕੁਝ ਬਰਾਮਦ ਹੋਇਆ ਵੀਜ਼ਾ ਪੁਆਇੰਟ?
ਉਹ ਤਾਂ ਕੁਝ ਡਾਕੂਮੈਂਟਸ ਵੈਰੀਫਾਈ ਕਰ ਰਹੇ।
ਜਿਹੜੇ ਦੋ ਬੰਦੇ ਤੁਸੀਂ ਫੜੇ ਕਿੱਥੋਂ ਕਿੱਥੋਂ ਫੜੇ?
ਇਹ ਫੜੇ ਜੀ ਆਪਣੇ ਇੱਥੋਂ ਪਟੇਲ ਚੌਂਕ ਤੋਂ, ਪਰ ਇੱਕ ਜਿਹੜਾ ਹੈ ਉਹ ਯੂਪੀ ਦਾ ਹੈ, ਉਹ ਪੈਸੇ ਲੈਣ ਆਇਆ ਹੋਇਆ ਸੀ ਬੇਸਿਕਲੀ। ਉਹਦੇ ਕੋਲ ਪਾਸਪੋਰਟ ਸੀਗੇ, ਜਿਹੜੇ ਕਿ ਪਾਸਪੋਰਟ ਲੈ ਕੇ ਆਉਂਦੇ ਸੀ, ਫੇਕ ਵੀਜ਼ਾ ਲਗਾ ਕੇ ਦੇ ਕੇ ਤੇ ਚਲੇ ਜਾਂਦੇ ਸੀ ਪੈਸੇ ਲੈ ਕੇ।
ਯਾਰ,
ਸਰ, ਇਹ ਇਸੇ ਤਰ੍ਹਾਂ ਦੇ ਕਾਫੀ ਜਾਣੇ ਹੈਗੇ ਆ ਜਿਨ੍ਹਾਂ ਦੇ ਲਾਇਸੈਂਸ ਵੀ ਕੈਂਸਲ ਹੋ ਚੁੱਕੇ।
ਉਹ ਸਾਰੇ ਵੈਰੀਫਾਈ ਕਰਾਂਗੇ
ਤੇ ਇਹ ਕੰਮ ਕਿੱਦਾਂ ਕਰਦੇ ਸੀ?
ਸਾਰੇ
ਇਹ ਕੰਮ ਕਿੱਦਾਂ ਕਰਦੇ ਸੀ? ਕਿਸ ਤਰ੍ਹਾਂ ਆਨਲਾਈਨ ਆਪਣਾ ਐਡ ਦਿੰਦੇ ਸੀ? ਇਹ ਲੋਕਾਂ ਤੱਕ ਕਿੱਦਾਂ ਪਹੁੰਚਦੇ ਸੀ ਇਹ ਲੋਕ?
ਇਹ ਲੋਕਾਂ ਤੱਕ ਥਰੂ।